ਲਾਈਨ 'ਚ ਆਉਣਾ ਆ?
ਨਹੀਂ, ਇੱਦਾਂ ਦਾ ਕੁਛ ਨਹੀਂ ਸੀਗਾ, ਕਿਉਂਕਿ ਸਟੱਡੀ ਵਗੈਰਾ ਕਰਦੇ ਸੀ, ਕਿਉਂਕਿ ਫੈਮਿਲੀ ਜਿੱਦਾਂ ਸਰਕਲ ਸੀਗਾ, ਮਤਲਬ ਨੋਰਮਲ ਫੈਮਿਲੀ ਤੋਂ ਬਿਲੋਂਗ ਕਰਦੇ, ਕਿਉਂਕਿ ਤੁਹਾਨੂੰ ਪਤਾ ਇਹ ਚੀਜ਼ ਕਰਨ ਵਾਸਤੇ ਆਪਾਂ ਨੂੰ ਬਹੁਤ ਕੁਝ ਚਾਹੀਦਾ, ਕਿਉਂਕਿ ਥੀਏਟਰ ਵਗੈਰਾ ਕਰਨ ਵਾਸਤੇ ਪੈਸਾ ਚਾਹੀਦਾ ਹੈ ਨਾ, ਮਤਲਬ ਪੜ੍ਹਾਈ ਵਗੈਰਾ ਕਰਨ ਵਾਸਤੇ ਐਕਸਟਰਾ ਸਭ ਕੁਛ, ਮਤਲਬ ਪੈਸਾ ਚਾਹੀਦਾ, ਮੈਟਰ ਮੇਨ ਮੁੱਦਾ ਤਾਂ ਇਹੀ ਹੈ। ਅਤੇ ਆਪਣਾ ਉਹ ਇੰਨਾ ਹੈ ਨਹੀਂ ਸੀ ਇਨਕਮ ਸੋਰਸ ਪਾਪਾ ਜੀ ਦੇ, ਕਿਉਂਕਿ ਨੋਰਮਲ ਫੈਮਿਲੀ ਤੋਂ ਸੀਗੇ, ਘਰ ਦਾ ਖਰਚਾ ਵਗੈਰਾ ਚੱਲ ਜੇ ਬਹੁਤ ਵੱਡੀ ਗੱਲ ਸੀ।
ਬਿਲਕੁਲ ਬਿਲਕੁਲ। Okay
ਅਤੇ ਉੱਦਾਂ ਹੀ ਸਾਡਾ ਚੱਲਦਾ ਰਿਹਾ ਸਿਸਟਮ ਅਤੇ ਹੌਲੀ ਹੌਲੀ ਪੜ੍ਹਦੇ ਹਾਂ, 10ਵੀਂ ਪਲੱਸ 2 ਵਗੈਰਾ ਕਰੀ ਆਪਦੀ ਹੈ ਨਾ, IT ਵਗੈਰਾ ਬੀਟੈਕ ਵਗੈਰਾ ਕਰਕੇ ਆਪਦਾ ਫਿਰ ਕੰਮ ਕਾਰ ਲੱਗੇ ਰਹੇ।
okay okay
ਮਤਲਬ ਇੱਥੋਂ ਦਾ ਸੋਚਿਆ ਨਹੀਂ ਸੀ ਕਿ ਅਸੀਂ ਇੱਥੇ ਤੱਕ ਆਵਾਂਗੇ। ਉਹੀ ਬਸ ਸੀਗਾ ਕਿ ਬਸ 10-15 ਹਜ਼ਾਰ ਦੀ ਕੋਈ ਨੌਕਰੀ ਲੱਗ ਜੂਗੀ ਪਿੰਡ 'ਚ ਆਪਦੇ, ਅਤੇ ਆਪਦਾ ਵਧੀਆ ਬਸ ਖਾਵਾਂਗੇ ਪੀਵਾਂਗੇ, ਆਪਦਾ ਘਰੇ ਸ਼ਾਮ ਨੂੰ ਜਾਣਾ, ਸੌ ਜਾਣਾ, ਸਵੇਰੇ ਉੱਠ ਕੇ ਕੰਮ 'ਤੇ, ਬਸ ਉਹੀ ਸੀਗਾ, ਕੋਈ ਜ਼ਿਆਦਾ ਇੱਦਾਂ ਨਹੀਂ ਸੀ।
okay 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 okay. ਤੇ ਵੈਸੇ ਇਸ ਲਾਈਨ ਤੋਂ ਪਹਿਲਾਂ ਤੁਸੀਂ ਕੀ ਕਰਦੇ ਹੈਗੇ?
ਇਸ ਲਾਈਨ ਤੋਂ ਪਹਿਲਾਂ ਬਸ ਛੋਟੇ ਮੋਟੇ ਕੰਮ ਕਾਰ, ਕੱਪੜਿਆਂ ਦੀ ਦੁਕਾਨ 'ਤੇ ਲੱਗੇ, IT ਦੇ ਨਾਲ ਸਟੱਡੀ ਵਗੈਰਾ ਦੇ ਨਾਲ ਕੰਮ ਵੀ ਕਰਦਾ ਹੁੰਦਾ ਸੀਗਾ, ਅਖਬਾਰ ਵਗੈਰਾ ਸੁੱਟਣ ਜਾਣਾ, ਉਹ ਚੀਜ਼ਾਂ ਕਰਨੀਆਂ।
ਓਕੇ
ਅਤੇ ਅਦਰਵਾਈਜ਼ ਜਿੱਦਾਂ ਹੋਰ ਵੀ ਬਥੇਰੇ ਕੰਮ ਸੀਗੇ, ਸਿਨੇਮਾ ਘਰ ਵਗੈਰਾ 'ਚ, ਸਿਨੇਮੇ ਵਗੈਰਾ ਥੀਏਟਰ ਵਗੈਰਾ 'ਚ ਕੰਮ ਕਰਦੇ ਸੀ ਉੱਥੇ।
ਓਕੇ ਓਕੇ।
ਉੱਥੇ ਸਫਾਈ ਸਫੂਈ ਦਾ ਕੰਮ ਕਰਦੇ ਰਹਿੰਦੇ ਸੀਗੇ, ਉੱਥੇ ਵੀ ਕੱਪੜਿਆਂ ਦੀ ਦੁਕਾਨ 'ਤੇ ਲੱਗੇ ਹੋਏ ਸੀਗੇ, ਉੱਥੇ ਕਰਦੇ ਰਹੇ।
ਅੱਛਾ ਜੀ।
ਬਸ ਇੱਦਾਂ ਹੀ ਯਾਰ ਮਿੱਤਰ ਮਿਲੇ ਕੋਈ, ਸਾਡੇ ਲੋਕਲ ਗਾਣੇ ਵਗੈਰਾ ਕਰਦੇ ਸੀਗੇ ਮੁੰਡੇ ਉੱਥੇ, ਸ਼ਹਿਰ ਦੇ ਲੋਕਲ ਮੁੰਡੇ ਸੀਗੇ ਜਿਹੜੇ ਆਪਣੇ ਯਾਰ ਮਿੱਤਰ, ਉਹਨਾਂ ਨੂੰ ਦੇਖਦੇ ਹੁੰਦੇ ਸੀਗੇ ਕਿ ਹਾਂ ਯਾਰ ਗਾਣੇ ਗੁਣੇ ਕਰਦੇ, ਇੰਟਰਸਟ ਮਤਲਬ ਇੰਨਾ ਹੈ ਨਹੀਂ ਸੀ, ਪਰ ਉਹਦੇ ਨਾਲ ਚਲੇ ਜਾਂਦੇ।
ਹੂੰ
ਇੱਕ ਵਾਰ ਦੇਖਿਆ ਆਪਦੇ ਆਪ ਨੂੰ ਕਿ ਹਾਂ ਯਾਰ ਘੈਂਟ ਚੀਜ਼ ਹੈ ਨਾ, ਮਤਲਬ ਅਸੀਂ ਵੀ ਫੇਮਸ ਹੋ ਸਕਦੇ ਨਾ, ਅਸੀਂ ਇਹੀ ਬੰਦੇ ਹੋ ਸਕਦੇ, ਅਸੀਂ ਕਿਉਂ ਨਹੀਂ ਹੋ ਸਕਦੇ।
ਹੂੰ ਹੂੰ ਹੂੰ, ਵੀ ਅਸੀਂ ਵੀ ਕਰ ਸਕਦੇ ਹਾਂ। ਹੂੰ ਹੂੰ।
ਫਿਰ ਉੱਥੋਂ ਬਸ ਇੱਦਾਂ ਕਰਕੇ ਉਹ ਹੋਇਆ ਸਿਸਟਮ ਜਿਹਾ ਕਿ ਹਾਂ ਠੀਕ ਹੈ ਠੀਕ ਹੈ, ਇੱਕ ਦੋ ਗਾਣੇ ਕਰੇ ਉਹਨਾਂ ਨਾਲ, ਵਧੀਆ ਜਿਹਾ ਲੱਗਿਆ। ਅਤੇ ਫਿਰ ਮੈਂ ਮਨ ਜਿਹਾ ਮਾਰ ਲਿਆ ਫੈਮਿਲੀ ਨੂੰ ਦੇਖ ਕੇ ਕਿ ਯਾਰ ਨਹੀਂ ਯਾਰ ਇਹ ਕੁਛ ਕਰਨਾ ਪੈਣਾ ਤਾਂ ਵਿਹਲਾ ਰਹਿਣਾ ਪੈਣਾ ਪਹਿਲਾਂ ਨਾ, ਕਿਉਂਕਿ ਉਹਦੇ ਵਾਸਤੇ ਇਨਕਮ ਸੋਰਸ ਚਾਹੀਦਾ, ਪੈਸਾ ਜ਼ਰੂਰੀ ਚਾਹੀਦਾ।
ਓਕੇ। ਹੂੰ। ਬਿਲਕੁਲ।
ਅਤੇ ਉਹ ਸਿਸਟਮ ਸਮਝ ਨਹੀਂ ਆ ਰਿਹਾ ਸੀਗਾ।
ਹੂੰ ਹੂੰ ਹੂੰ।
ਫਿਰ ਦੋਸਤ ਸੀਗਾ ਇੱਕ ਨਾਲ, ਸੌਰਵ ਮੁੰਡਾ, ਭਰਾ ਯਾਰ ਦੋਸਤ ਮੇਰਾ ਖਾਸ, ਉਹ ਸੀਗਾ।
ਓਕੇ ਓਕੇ।
ਅਤੇ ਉਹ ਫਿਰ ਆਇਆ, ਉਹ ਕਿਉਂਕਿ ਪਹਿਲਾਂ ਤੋਂ ਐਜ਼ ਏ ਮਾਡਲ ਵਗੈਰਾ ਵਿੱਚ ਕਰਦਾ ਸੀ ਗਾਣੇ, ਮਤਲਬ ਲੋਕਲ ਭਰਾਵਾਂ ਦੇ ਗਾਣੇ, ਅਤੇ ਅੱਛਾ ਲੱਗਿਆ ਉਹ ਦੇਖਿਆ ਉਹਨੂੰ ਵੀ ਹਾਂ ਕਰਦਾ, ਜਿਵੇਂ ਸ਼ਹਿਰ 'ਚ ਉਹਦੀ ਥੋੜ੍ਹੀ ਬਹੁਤੀ ਤੂਤੀ ਬੋਲਦੀ ਸੀ ਕਿ ਲੋਕ ਜਾਣਦੇ ਸੀਗੇ ਕਿ ਹਾਂ ਯਾਰ ਸੌਰਵ ਮੁੰਡਾ ਹੈਗਾ ਕੋਈ ਮਾਡਲ ਦੇ ਨਾਮ 'ਤੇ।
ਹੂੰ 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 ਹੂੰ
ਅਤੇ ਉਹ ਚੀਜ਼ ਮੈਨੂੰ ਲੱਗਿਆ ਯਾਰ ਉਹਨੂੰ ਅੱਛਾ ਲੱਗ ਰਿਹਾ ਤੇ ਯਾਰ ਕਾਸ਼ ਮੈਨੂੰ ਵੀ ਅੱਛਾ ਲੱਗੂਗਾ ਨਾ।
ਹੂੰ
ਅਤੇ ਉਹ ਚੀਜ਼ ਦੇਖਿਆ, ਕੱਪੜਿਆਂ ਦੀ ਦੁਕਾਨ 'ਤੇ ਕੰਮ ਕਰਦਾ ਸੀ, ਕੱਪੜੇ ਵਾਲਾ ਬਾਈ ਬੋਲਿਆ, ਕਹਿੰਦਾ ਇੱਕ ਕੰਮ ਕਰ ਲੈ ਜਾਂ ਉਹ ਕੰਮ ਕਰ ਲੈ ਜਾਂ ਇਹ ਕੰਮ ਕਰ ਲੈ।
ਹੂੰ। ਅੱਛਾ ਜੀ।
ਅਤੇ ਫਿਰ ਮੈਂ ਦੇਖਿਆ, ਮੈਂ ਕਿ ਨਹੀਂ ਯਾਰ ਕੁਛ ਨਾ ਕੁਛ ਤਾਂ ਕਰਾਂਗੇ। ਫਿਰ ਮੈਂ ਕਿਹਾ, ਫਿਰ ਰਾਤ ਨੂੰ ਸੋਚਿਆ ਸੋਚਿਆ ਇੱਦਾਂ ਕਰਕੇ ਸਾਰਾ ਕੁਝ ਦੇਖਿਆ ਸਰਕਲ, ਮੈਂ ਚਲੋ ਇੰਨਾ ਟਾਈਮ ਦਿੰਦੇ ਇੰਡਸਟਰੀ ਨੂੰ ਚੱਲ ਗਏ।
ਹੂੰ ਹੂੰ ਹੂੰ।
ਆਏ ਇੱਥੇ, ਇੱਥੇ ਆ ਕੇ ਦੇਖਿਆ ਤਾਂ ਕੁਛ ਗੱਲਾਂ ਹੋਰ ਹੀ ਸੀਗੀਆਂ, ਕਿਉਂਕਿ ਉਹ ਸ਼ਹਿਰ ਅਤੇ ਚੰਡੀਗੜ੍ਹ 'ਚ ਬਹੁਤ ਫਰਕ ਹੈ ਨਾ, ਕਿਉਂਕਿ ਉੱਥੇ 10 ਰੁਪਏ ਦੇ ਇੱਥੇ 100 ਰੁਪਏ, ਉਹ ਹਿਸਾਬ ਹੈ।
ਅੱਛਾ। ਹਾਂ।
ਫਿਰ ਇੱਥੇ ਆਇਆ, ਦੇਖਿਆ ਕਰਿਆ, ਨਹੀਂ ਸਰਕਲ ਜਿਹਾ ਸੈੱਟ ਬੈਠਾ, ਫਿਰ ਧੱਕੇ ਬਹੁਤ ਖਾਧੇ, ਸਿਸਟਮ ਚੱਲੀ ਗਿਆ ਚੱਲੀ ਗਿਆ ਚੱਲੀ ਗਿਆ।
ਓਕੇ ਓਕੇ। ਹੂੰ ਹੂੰ
ਫਿਰ ਹੌਲੀ ਹੌਲੀ ਇੰਡਸਟਰੀ ਕੋਈ ਬੰਦੇ ਮਿਲੇ, ਮਿਲਿਆ ਅਤੇ ਬਸ ਉਹਨਾਂ ਨਾਲ ਹੌਲੀ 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 ਨਿਚਲੇ ਲੈਵਲ ਤੋਂ ਸਟਾਰਟ ਕਰਿਆ, ਡਾਊਨ ਲੈਵਲ ਤੋਂ ਹੌਲੀ ਹੌਲੀ ਬਸ ਸਰਕਲ ਚੱਲੀ ਗਿਆ, ਘੁੰਮੇ ਇੱਧਰ ਹੌਲੀ ਹੌਲੀ ਹੋ ਕੇ ਫਿਰ ਇੱਥੇ ਤੱਕ ਪਹੁੰਚ ਗਏ।
ਹੂੰ। ਓਕੇ। ਹੁਣ ਬਾਈ ਤੁਸੀਂ ਜੈ ਰੰਧਾਵਾ ਨੇ ਮੂਵੀ ਕੀਤੀ ਹੋਈ ਹੈ ਨਾ?
ਹਾਂਜੀ ਹਾਂਜੀ।
ਮੇਰੇ ਖਿਆਲ ਨਾਲ ਤਿੰਨ ਮੂਵੀਆਂ ਕੀਤੀਆਂ ਜੈ ਰੰਧਾਵਾ ਨਾਲ।
ਜੈ ਬਾਈ ਨਾਲ ਹਾਂਜੀ, ਦੋ, ਹਾਂ ਦੋ ਕਰ ਰਿਹਾ, ਹੁਣ ਤੀਜੀ ਮੈਂ ਅਪਕਮਿੰਗ ਕਰ ਰਿਹਾ ਇਸ ਟਾਈਮ, ਮੈਂ ਉਹਨਾਂ ਨਾਲ ਕਰ ਰਿਹਾ ਇਸ ਟਾਈਮ।
ਓਕੇ ਓਕੇ। ਹੋਰ ਬਾਈ ਕਿਹੜੀ ਕਿਹੜੀ ਮੂਵੀ ਕੀਤੀ ਹੋਈ ਤੁਸੀਂ?
ਹੋਰ ਮੈਂ ਗਾਂਧੀ 3, ਗਾਂਧੀ 3 ਹੋ ਗਈ, ਆਪਣੇ ਰਿਤੇਸ਼ ਦੇਸ਼ਮੁਖ ਬਾਲੀਵੁੱਡ ਫਿਲਮ ਮੂਵੀ ਸੀਗੀ ਬਾਲੀਵੁੱਡ ਦੀ, ਉਹਨਾਂ ਨਾਲ ਕਰਿਆ ਸੀਗਾ।
ਗਾਂਧੀ 3। ਓਕੇ।
ਇੱਕ ਜਫਰਨਾਮਾ ਲਖਵਿੰਦਰ ਭਾਜੀ, ਲੱਖਾ ਲਖਵੀਰ ਭਾਜੀ ਨੇ, ਐਕਟਰ ਨੇ ਆਪਣੇ ਪੰਜਾਬੀ, ਕਾਫੀ ਪੁਰਾਣੇ ਐਕਟਰ ਨੇ, ਉਹਨਾਂ ਨਾਲ ਵੀ ਕਰਿਆ ਸੀਗਾ।
ਓਕੇ ਓਕੇ।
ਉਹ ਵੀ ਅਪਕਮਿੰਗ ਅਜੇ ਆਉਣ ਵਾਲੀ ਆ, ਵੈਬ ਸੀਰੀਜ਼ ਨੇ ਇੱਕ ਦੋ, ਉਹ ਵੀ ਆਉਣ ਵਾਲੀਆਂ ਨੇ।
ਓਕੇ।
ਬਾਕੀ ਗਾਣੇ ਨੇ ਕੁਛ ਜਿਹੜੇ ਆਉਣ ਵਾਲੇ ਨੇ ਆਪਣੇ।
ਠੀਕ ਹੈ, ਠੀਕ। Okay okay okay. ਭਾਈ, ਤੁਹਾਡੇ ਸਕੂਲ ਦੀ ਗੱਲ ਕੀਤੀ ਜਾਵੇ ਤਾਂ ਤੁਹਾਡੀ ਸਕੂਲਿੰਗ ਕੀ ਹੈਗੀ ਆ?
ਲਾਸਟ ਮੈਂ BA BTech ਕਰੀ ਹੋਈ ਆ, ਮਤਲਬ ਉਹ ਵੀ ਆਪ ਦੇ ਜਿੱਦਾਂ 10th ਤੱਕ ਆ ਵੀ ਕਰਨੀਗੜਾ ਸਕੂਲ ਸਾਡੇ ਪਿੰਡ ਫਾਜ਼ਿਲਕਾ ਦੇ ਨਾਲ ਪਿੰਡ ਆ ਕਰਨੀਗੜਾ, ਜਿੱਥੇ ਮੇਰਾ ਜਨਮ ਹੈ, ਉੱਥੇ ਮਤਲਬ ਮੈਂ 10ਵੀਂ ਤੱਕ ਪੜ੍ਹਿਆ ਮੈਂ 10th ਤੱਕ।
ਓਕੇ। ਹੂੰ ਹੂੰ।
ਫਿਰ ਮੈਂ ਪਲੱਸ 2 ਵੀ ਉੱਥੇ ਕੀਤੀ।
ਓਕੇ।
ਮੁੜ ਕੇ ਮੈਂ ਪਲੱਸ 2 2 ਸਾਲ ਜਿਵੇਂ ਪਿੱਛੇ ਲਾ ਲਓ ਤੁਸੀਂ CBSE board ਕੀਤਾ ਸੀ 2 ਸਾਲ ਮੈਂ CBSE board ਕੀਤਾ।
ਓਕੇ।
ਫਿਰ ਉਹਦੇ ਬਾਅਦ ਮੈਂ ਕਰਿਆ ITI। ITI ਆ ਕੇ ਫਿਰ ਉਹਦਾ ਮੁੰਡੇ ਆਪਣਾ ਪੜ੍ਹਨ ਲਿਖਣ 'ਚ ਕਿੰਨਾ ਕੁ ਆਪਾਂ ਹੁੰਦੇ ਆ ਨਾ, ਅਤੇ ਉਹ ਕਿਉਂਕਿ ਫੈਮਿਲੀ ਉੱਦਾਂ ਦੀ ਸੀਗੀ ਕਿ ਸਿਸਟਮ ਹੁੰਦਾ ਸੀ ਕਿ ਕੰਮ ਕਰ ਲਈਏ ਕੁਛ, 4 ਰੁਪਈਏ ਆ ਜਾਈਏ, ਕਿ ਮਤਲਬ ਆਪਦਾ ਖਰਚਾ ਆਪ ਕੱਢਣ ਲੱਗ ਜਾਈਏ।
ਹੂੰ ਹੂੰ ਹੂੰ। ਓਕੇ ਓਕੇ।
ਉੱਦਾਂ ਫਿਰ ਉਸ ਉਹਦੇ 'ਚ ਕੰਮ ਕਾਰ ਕਰਦੇ ਰਹੇ, ਫਿਰ IT ਕਰਦੇ ਰਹੇ, IT ਦੇ ਨਾਲ ਕੰਮ ਕਰਦੇ ਰਹੇ।
ਹਾਂਜੀ ਹਾਂਜੀ।
IT complete ਹੋਈ ਫਿਰ ਮੇਰੀ, ਉਹਦੇ ਬਾਅਦ ਡਿਪਲੋਮਾ ਕੀਤਾ ਮੈਂ ਡੀਜ਼ਲ ਮਕੈਨੀਕਲ ਦਾ। ਉਹਦੇ ਬਾਅਦ ਫਿਰ ਮੈਂ ਬੀਟੈਕ ਕਰੀ।
ਹਾਂਜੀ ਹਾਂਜੀ।
ਹੁਣ ਮੇਰੀ ਇਸ ਟਾਈਮ ਬੀਟੈਕ ਚੱਲ ਰਹੀ ਹੈ, ਲਾਸਟ ਈਅਰ ਹੈ ਬੀਟੈਕ ਦਾ।
ਅੱਛਾ, ਬੀਟੈਕ ਚੱਲਦੀ ਪਈ ਹੈ।
ਹਾਂਜੀ ਹਾਂਜੀ, ਬਸ ਇਹ ਵੀ ਕੰਮ।
ਓਕੇ ਓਕੇ। ਤੇ ਭਾਜੀ, ਆਪਣੀ ਇੱਦਾਂ ਨਾ ਹੁੰਦਾ ਪੰਜਾਬ ਕਲਚਰ ਦੇ ਵਿੱਚ ਫੈਮਿਲੀ ਕੇਅਰ ਅਲਾਓ ਨਹੀਂ ਕਰਦੀ ਹੁੰਦੀ ਵੀ ਆਹ ਲਾਈਨ 'ਚ ਜਾਣਾ ਨਹੀਂ ਆ, ਹਨਾ, ਐਕਟਿੰਗ ਲਾਈਨ 'ਚ ਜਾਣਾ ਨਹੀਂ ਆ, ਕੋਈ ਗਾਣੇ ਨਹੀਂ ਕਰਨੇ ਵਗੈਰਾ।
ਹਾਂਜੀ।
ਤੇ ਤੁਹਾਡੀ ਫੈਮਿਲੀ ਕਿੰਨੀ ਕੁ ਸਪੋਰਟਿਵ ਨੇ ਇਸ ਕੰਮ ਲਈ?
ਨਹੀਂ ਨਹੀਂ ਨਹੀਂ, ਇਹ ਚੀਜ਼ ਪੱਖੋਂ ਫੈਮਿਲੀ ਮੇਰੀ ਬਹੁਤ ਗੁੱਡ ਹੈ, ਕਿਉਂਕਿ ਉਹਨਾਂ ਨੇ ਕਦੇ ਸਾਨੂੰ ਰੋਕਿਆ ਨਹੀਂ, ਹਜੇ ਤੱਕ ਵੀ ਮੈਨੂੰ ਕਦੇ ਉਹਨਾਂ ਨੇ ਇਹ ਨਹੀਂ ਕਿਹਾ, ਕਿਉਂਕਿ ਜਦੋਂ ਸਟਾਰਟਿੰਗ 'ਚ ਆਏ ਸੀ, ਸਾਲ ਡੇਢ ਸਾਲ ਉਹਨਾਂ ਨੇ ਦੇਖਿਆ ਮੈਨੂੰ ਕਿ ਹਾਂ ਕਿ ਕੁਛ ਨਹੀਂ ਬਣ, ਕਿਉਂਕਿ ਉਹੀ ਤੁਸੀਂ ਲਾ ਲਓ ਕਿ ਡਾਊਨ ਲੈਵਲ ਤੋਂ ਜਿੱਦਾਂ ਆਪਾਂ ਕਹਿ ਦਿੰਦੇ ਹਾਂ ਜੂਨੀਅਰ ਆਰਟਿਸਟ ਆ ਜਿਹੜੇ ਆਉਂਦੇ ਨੇ ਆਰਟਿਸਟ ਆਪਣੇ ਮਤਲਬ ਪਿੱਛੇ ਵਿਚਾਰੇ ਖੜ੍ਹਦੇ ਸਾਡੇ, ਉਹਨਾਂ ਨਾਲ ਖੜ੍ਹਨਾ ਮਤਲਬ ਕਿੰਨਾ ਕੁ ਉੱਥੇ ਚਾਰਜ ਕਰ ਸਕਦੇ ਨੇ।
ਓਕੇ। ਹੂੰ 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 ਹੂੰ।
ਉਹ ਵੀ ਆਪਣੇ ਪੰਜਾਬੀ ਇੰਡਸਟਰੀ 'ਚ, ਕੋਈ ਬਾਲੀਵੁੱਡ ਇੰਡਸਟਰੀ ਤਾਂ ਹੈ ਨਹੀਂ ਸੀ। ਪੰਜਾਬੀ ਇੰਡਸਟਰੀ 'ਚ ਉਹੀ ਲਾ ਲਓ ਤੁਸੀਂ ਸਟਾਰਟਿੰਗ 250 ਰੁਪਈਆ, 250 ਰੁਪਈਆ।
ਓਕੇ ਓਕੇ। ਓਕੇ।
ਹੁਣ 250 ਰੁਪਏ ਨਾਲ ਤੁਸੀਂ ਰੂਮ ਦਾ ਰੈਂਟ ਕੱਢ ਲਓ, ਜਾਂ ਤੁਸੀਂ ਖਾ ਲਓ ਅਤੇ ਜਾਂ ਘਰੇ ਭੇਜੋ।
ਇਹ ਕਿਹੜੀ ਸਾਲ ਦੀ ਗੱਲ ਕਰਦੇ ਪਏ ਹੋ?
ਇਹ ਲਾ ਲਓ ਤੁਸੀਂ ਜ਼ਿਆਦਾ ਨਹੀਂ 2022 ਦੇ ਨੀਅਰ ਬਾਈ ਗੱਲ ਉਸ ਟਾਈਮ ਸੀਗਾ।
ਓਕੇ
ਅਤੇ ਇੱਦਾਂ ਸਿਸਟਮ ਚੱਲੀ ਗਿਆ ਅਤੇ ਬਸ ਫਿਰ ਉੱਦਾਂ ਸਿਸਟਮ ਚੱਲੀ ਚੱਲੀ। ਪਰ ਉਹ ਮਿੱਤਰ ਮੈਨੂੰ ਉਸ ਟਾਈਮ ਮਿਲਿਆ ਸੀਗਾ।
ਓਕੇ ਓਕੇ.
ਹਾਂ, ਉਹ ਮਿੱਤਰ ਮੈਨੂੰ ਉਸ ਟਾਈਮ, ਮੇਰਾ ਭਰਾ ਉਸ ਟਾਈਮ ਮਿਲਿਆ ਸੀ। ਅਸੀਂ ਉੱਥੇ ਰਹਿੰਦੇ ਸੀ, ਸਾਹਮਣੇ ਰੂਮ 'ਚ ਰਹਿਣ ਲੱਗਿਆ ਆਇਆ ਸੀ। ਅਤੇ ਉਸ ਟਾਈਮ ਸਰਕਲ ਮੈਂ ਇਹ ਵੀ ਨਾਲ ਇੱਕ ਦੋ ਵਾਰ ਭਰਾ ਮੇਰਾ ਗਿਆ, ਉਹ ਇਹ ਹੋਰ ਕੰਮ ਕਰਦੇ ਸੀ ਆਪਦਾ।
ਓਕੇ ਓਕੇ.
ਅਤੇ ਇੱਦਾਂ ਫਿਰ ਉਹ ਸਰਕਲ 'ਚ ਘੁੰਮੀ ਗਿਆ ਘੁੰਮੀ ਗਿਆ। ਫਿਰ ਉਹ ਘਰਦਿਆਂ ਨੇ ਪੁੱਛਿਆ ਅਤੇ ਉਹੀ ਜਵਾਬ ਹੁੰਦਾ ਸੀਗਾ ਇਹ ਪੈਸੇ, ਕਿਉਂਕਿ ਨੋਰਮਲ ਜੀ ਉਹਨਾਂ ਨੂੰ ਵੀ ਹੁੰਦਾ ਸੀ ਕਿ ਚਲੋ ਬਾਹਰ ਕਮਾਉਣਗੇ, ਕਿਉਂਕਿ ਹਰ ਬੰਦਾ ਹੀ ਹੁੰਦਾ ਘਰੋਂ ਬਾਹਰ ਕਮਾਉਣ ਆਉਂਦਾ, ਉਹਨਾਂ ਨੂੰ ਹੁੰਦਾ ਕਿ ਚਲੋ ਕੁਛ ਨਾ ਕੁਛ ਤਾਂ ਦੇਊਗਾ, ਕੁਛ ਨਾ ਕੁਛ ਤਾਂ ਦੇਊਗਾ, ਉਹਨੂੰ ਕੁਛ ਨਾ ਕੁਛ ਦੇਊਗਾ ਤਾਂ ਹੀ ਨਾ ਕੁਛ ਨਾ ਕੁਛ ਹੋਊਗਾ ਤਾਂ।
ਹੂੰ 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 ਹੂੰ, ਬਿਲਕੁਲ ਬਿਲਕੁਲ।
ਅਤੇ ਉਹ ਕੁਛ ਬਣਿਆ ਨਹੀਂ ਅਤੇ ਬਸ ਫਿਰ ਉੱਦਾਂ ਫਿਰ ਕੰਮ ਕੁੰਮ ਉਹਦੇ ਵਿਚਾਲੇ ਵੀ ਕੰਮ ਕਰਦੇ ਰਹੇ, ਬੈਸਟੀ ਵਗੈਰਾ 'ਚ ਸਿਕਿਉਰਟੀ ਦਾ ਕੰਮ ਕਰਿਆ, ਉੱਥੇ ਲੱਗੇ ਰਹੇ।
ਬਿਲਕੁਲ ਬਿਲਕੁਲ। ਓਕੇ।
ਪਰ ਉਹਨਾਂ ਦਾ ਵੀ ਸਿਸਟਮ ਥੋੜ੍ਹਾ ਅਲੱਗ ਸੀਗਾ ਬੈਸਟੀ ਵਾਲਿਆਂ ਦਾ, ਕਿਉਂਕਿ ਉਹ ਜਗ੍ਹਾ ਚੇਂਜ ਕਰ ਦਿੰਦੇ, ਇੱਧਰ ਨਹੀਂ ਉੱਧਰ ਉੱਧਰ ਉੱਧਰ, ਅਤੇ ਉਹ ਵੀ ਪੇਮੈਂਟ ਦਾ ਇੱਦਾਂ ਇਸ਼ੂ ਸੀਗਾ, ਕਿਉਂਕਿ ਬਾਈਕ ਆਪਣੇ ਤੁਹਾਨੂੰ ਪਤਾ ਚੰਡੀਗੜ੍ਹ ਪੰਜਾਬ ਵਾਲੇ ਆਪਣੇ ਬਾਈਕ ਤੁਹਾਨੂੰ ਪਤਾ ਹੀ ਹੈ ਚੰਡੀਗੜ੍ਹ ਕਿੰਨਾ ਕੁ ਕਿਤੇ ਹਿਸਾਬ ਨਾਲ ਚੱਲਦੇ ਨੇ ਹੈ ਨਾ, ਆਪਣੇ ਪਿੰਡਾਂ ਦੇ ਕਿਸ ਹਿਸਾਬ ਨਾਲ ਚੱਲਦੇ ਨੇ।
ਹੂੰ ਹੂੰ ਹੂੰ।
ਉਹ ਬਾਈਕ ਸੀਗੀ ਆਪਣੇ ਨਾ ਉੱਧਰ ਅਲਾਓ ਕਰਦੇ ਸੀ, ਅਤੇ ਉਸ ਕਰਕੇ ਫਿਰ ਜੋਬ ਛੱਡਣੀ ਪਈ, ਕਿਉਂਕਿ ਜੋਬ ਉਹਨਾਂ ਦੀ ਇਲਾਂਟੇ ਮੋੜ ਹੋ ਗਈ, ਇੱਧਰ ਹੋ ਗਈ, ਮਤਲਬ ਹਰ ਹਫ਼ਤੇ ਚੇਂਜ ਹੁੰਦੀ ਸੀਗੀ ਉਹਨਾਂ ਦੀ ਸ਼ਿਫਟ, ਅਤੇ ਇਸ ਚੱਕਰ ਕਰਕੇ ਛੱਡਤਾ।
ਓਕੇ। ਹੂੰ ਹੂੰ। ਓਕੇ ਓਕੇ।
ਉਹ ਛੱਡਿਆ, ਫਿਰ ਉੱਥੋਂ 7-8 ਹਜ਼ਾਰ ਜਿਹੜਾ ਆਇਆ ਘਰੇ ਇੱਕ ਵਾਰ ਪਾਤਾ ਅਤੇ ਬਸ ਫਿਰ ਮੁੜ ਕੇ ਉਹੀ ਪਾਇਆ, ਸਾਲ ਡੇਢ ਸਾਲ ਤੱਕ ਕੁਛ ਨਹੀਂ ਪਾਇਆ।
ਹੂੰ ਹੂੰ ਹੂੰ।
ਅੱਛਾ।
ਅਤੇ ਫਿਰ ਥੋੜ੍ਹਾ ਬੰਦੇ ਨੂੰ ਫੀਲ ਹੋਇਆ ਕਿ ਯਾਰ ਇੱਦਾਂ 250 ਰੁਪਏ 'ਚ ਕੰਮ ਕਰਾਂਗੇ ਸਾਰੀ ਉਮਰ, ਸਿਸਟਮ ਜਿਹਾ ਸੈੱਟ ਨਹੀਂ ਬੈਠਦਾ।
ਹੂੰ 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 ਮਤਲਬ ਇੱਕ ਆਰਟਿਸਟ ਨੂੰ ਕਾਫੀ ਕੁਝ ਪਹਿਲਾਂ ਕਰਨਾ, ਧੱਕੇ ਖਾਣੇ ਪੈਂਦੇ ਇੱਕ।
ਉਹ ਕੁਛ ਉਹਦੇ ਨਾਲ ਨਾਲ ਕਰਿਆ। ਫਿਰ ਉਹ ਘਰਦਿਆਂ ਨੂੰ ਫਿਰ ਮੈਂ ਸਮਝਾਇਆ, ਮਤਲਬ ਕਹਿੰਦਾ ਨਾ ਸਮਝਾਉਣ ਵਾਲਾ ਹਰ ਇੱਕ ਚੀਜ਼ ਦਾ ਹੱਲ ਹੋ ਜਾਂਦਾ। ਉਹਨਾਂ ਨੂੰ ਸਮਝਾਇਆ ਕਿ ਹਜੇ ਉਮਰ ਕੁਛ ਨਹੀਂ ਹੈ ਅਤੇ ਹਜੇ ਜੋ ਕੁਛ ਹੈ ਮੈਂ ਇਕੱਲਾ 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 ਹੈਗਾ ਘਰਦਿਆਂ 'ਚ, ਅਤੇ ਮੈਂ ਕਿਹਾ ਜੋ ਕੁਛ ਮੈਂ ਕਰੂੰਗਾ ਹਜੇ ਨਹੀਂ ਕੱਲ੍ਹ ਨਹੀਂ, ਕਿਉਂਕਿ ਹਰ ਬੰਦੇ ਨੂੰ ਟਾਈਮ ਲੱਗਦਾ, ਕਿਉਂਕਿ ਇੰਡਸਟਰੀ ਜਿਹੜੇ ਮਰਜ਼ੀ ਤੁਸੀਂ ਬੰਦਾ ਦੇਖ ਲਓ, ਕੋਈ ਸਾਲ ਡੇਢ ਸਾਲ 'ਚ ਬਣਦਾ ਨਹੀਂ।
ਹੂੰ ਹੂੰ। ਓਕੇ। ਬਿਲਕੁਲ ਬਿਲਕੁਲ।
ਅਤੇ ਉਹ ਟਾਈਮ ਮੰਗਿਆ ਉਹਨਾਂ ਨੇ, ਕਹਿੰਦੇ ਚਲੋ ਕੋਈ ਗੱਲ ਨਹੀਂ, ਕਿਉਂਕਿ ਘਰੇ ਸਰਕਲ ਠੀਕ ਸੀਗਾ, ਹੁਣ ਉਹ ਥੋੜ੍ਹਾ ਠੀਕ ਹੋਇਆ, ਕਿਉਂਕਿ ਫਿਰ ਡੈਡੀ ਵਗੈਰਾ ਕਰਦੇ ਸੀ, ਕਿਉਂਕਿ ਮੈਂ ਘਰੋਂ ਬਾਹਰ ਆ ਗਿਆ, ਵੱਡੀ ਸਿਸਟਰ ਘਰੋਂ ਬਾਹਰ ਆ ਗਏ, ਫਿਰ ਦੋ ਸਿਸਟਰ ਰਹਿ ਗਈਆਂ ਅਤੇ ਮੰਮੀ ਡੈਡੀ ਰਹਿ ਗਏ।
ਹੂੰ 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 ਹੂੰ
ਉਹ ਫਿਰ ਜਿੰਨਾ ਕਰਦੇ ਸੀਗੇ ਉਹਨਾਂ ਦਾ ਖਾਣ ਪੀਣ ਦਾ ਆਪਦਾ ਹੋ ਜਾਂਦਾ ਸੀ ਵਧੀਆ ਆਪਦਾ, ਅਤੇ ਉਹ ਸਿਸਟਮ ਕਰਕੇ ਹੁਣ ਆਪ ਦਾ ਕਰ ਲੈਂਦਾ ਸੀਗਾ ਮੈਂ ਇੱਥੇ, ਕਿਉਂਕਿ ਮੰਗਦਾ ਨਹੀਂ ਸੀ ਉਹਨਾਂ ਕੋਲ ਪੈਸੇ ਮੈਂ, ਕਿਉਂਕਿ ਆਪ ਦਾ ਜੋ ਕੰਮ ਕਰਕੇ ਆਪਦਾ ਨਿਬੇੜ ਲੈਂਦਾ ਸੀ, ਇੱਥੇ ਨਿਬੜ ਜਾਂਦਾ ਸੀ।
ਹੂੰ ਹੂੰ। ਓਕੇ
ਉਹੀ ਸਰਕਲ ਬਸ ਘੁੰਮੀ ਗਿਆ। ਬਾਕੀ ਕਰੋ ਓਕੇ, ਕੋਈ ਦਿੱਕਤ ਨਹੀਂ, ਕਦੇ ਹਜੇ ਤੱਕ ਵੀ ਨਹੀਂ ਉਹਨਾਂ ਨੇ ਕਦੇ ਕਿਹਾ ਕਿ ਬਈ ਪੈਸੇ ਭੇਜੋ, ਪਰ ਹੁਣ ਭੇਜ ਦੇ ਆਪਾਂ ਜੋ ਹੁਣ ਤਾਂ ਰੱਬ ਦੇ ਨਾਲ ਕੋਈ ਦਿੱਕਤ ਨਹੀਂ, ਹੁਣ ਭੇਜ ਛੱਡੀ ਦੇ।
ਓਕੇ ਓਕੇ। ਹੂੰ ਹੂੰ ਹੂੰ। ਓਕੇ ਓਕੇ। ਤੇ ਭਾਈ ਤੁਹਾਡੀ ਨਿਗਾਹ ਵਿੱਚ ਵੈਸੇ ਇੰਡਸਟਰੀ ਹੈ ਕੀ? ਇਹਨੂੰ ਜੇ ਦੋ ਚਾਰ ਸ਼ਬਦਾਂ ਵਿੱਚ ਦੱਸਣਾ ਹੋਵੇ ਆਪਾਂ।
ਇੰਡਸਟਰੀ ਬ్రో ਸੋ ਕਹਿਣ ਨੂੰ ਤਾਂ ਬਹੁਤ ਵਧੀਆ ਚੀਜ਼ ਵੀ ਹੈ।
ਹੂੰ
ਉਹ ਲਾ ਲਓ ਤੁਸੀਂ ਹਿਸਾਬ ਕਿ ਇੱਕ ਹਨੇਰਾ ਹੁੰਦਾ ਨਾ, ਹਨੇਰਾ ਹਨੇਰਾ ਖੂਹ ਹੈ ਇੰਡਸਟਰੀ।
ਹੂੰ। ਅੱਛਾ ਜੀ।
ਜੇ ਬੰਦਾ ਡਿੱਗ ਪਿਆ ਨਾ ਉਹਦੇ 'ਚ, ਜਲਦੀ ਬਾਹਰ ਨਿਕਲਦਾ ਨਹੀਂ।
ਹੂੰ ਹੂੰ।
ਜਦੋਂ ਨਿਕਲਦਾ ਨਾ ਬੰਦਾ, ਜਾਂ ਕੁਝ ਲੈ ਕੇ ਨਿਕਲਦਾ ਜਾਂ ਫਿਰ ਸਾਰਾ ਕੁਝ ਗਵਾ ਕੇ ਨਿਕਲਦਾ, ਕਿਉਂਕਿ ਇੰਡਸਟਰੀ ਸਾਰੀ ਉਮਰ ਨਿਕਲ ਜਾਂਦੀ ਹੈ।
ਓਕੇ।
ਕਿਉਂਕਿ ਤੁਸੀਂ ਆਪ ਲਾ ਲਓ ਕਿ ਵੱਡੇ ਵੱਡੇ ਜਿੰਨੇ ਵੀ ਤੁਸੀਂ ਐਕਟਰ ਦੇਖੋਗੇ ਨਾ, 40 45 ਸਾਲ 50 ਸਾਲ, ਉਦੋਂ ਜਾ ਕੇ ਕਿੱਥੇ ਬਾਲੀਵੁੱਡ ਦੇ ਐਕਟਰ ਵੀ ਦੇਖੋ ਤੁਸੀਂ, ਪੰਜਾਬੀ ਐਕਟਰ, ਉਦੋਂ ਜਾ ਕੇ ਉਹਨਾਂ ਨੂੰ ਪਛਾਣ ਮਿਲਦੀ।
ਹੂੰ ਹੂੰ ਹੂੰ
ਆਪਾਂ ਵੀ ਅੱਜ ਦੇਖਦੇ ਨੇ ਕਿ ਹਾਂ ਯਾਰ ਇਹ ਬੰਦਾ ਐਕਟਰ ਹੈ। ਜਦੋਂ ਉਹਨਾਂ ਦੀ ਏਜ ਦੇਖਦੇ ਹਾਂ ਆਪਾਂ 35 ਤੋਂ ਪਲੱਸ 40 ਸਾਲ ਇਹੀ ਏਜ ਹੁੰਦੀ ਹੈ।
ਹੂੰ ਹੂੰ। ਬਿਲਕੁਲ।
ਸੋਚ ਲਓ ਉਸ ਏਜ 'ਤੇ ਉਹਨਾਂ ਦੇ ਕਈਆਂ ਦੇ ਵਿਆਹ ਨਹੀਂ ਹੋਏ ਹੁੰਦੇ।
ਹਾਂ।
ਸੋਚ ਲਓ ਉਸ ਟਾਈਮ ਉਹਨਾਂ ਬੰਦੇ ਦਾ ਵਿਆਹ ਹੁੰਦਾ, ਦੇਖ ਲਓ ਕਿ ਹੁਣ ਉਹਦਾ ਪੁੱਤਰ ਕਿੰਨੇ ਸਾਲ ਦਾ ਹੋਊਗਾ, ਉਹਦੀ ਉਮਰ ਕਿੰਨੇ ਸਾਲ ਦੀ, ਜਦੋਂ ਪੁੱਤਰ ਉਹਦਾ 20 ਸਾਲ ਦਾ ਹੋਊਗਾ, ਉਹ ਬੰਦੇ ਦੀ ਡੈਥ ਹੋ ਚੁੱਕੀ।
ਹੂੰ ਹੂੰ ਹੂੰ। ਕਈ ਵਾਰ ਬੰਦੇ ਨੂੰ ਕਰੇਜ਼ ਹੀ ਇੰਨਾ ਹੁੰਦਾ, ਉਹ ਖੁੱਬੇ ਖੁੱਭ ਜਾਂਦਾ ਪੂਰਾ ਉਹ ਲਾਈਨ ਵਿੱਚ, ਵੀ ਉਹਨੂੰ ਭੁੱਲ ਜਾਂਦਾ ਉਹਨੇ ਵਿਆਹ ਵੀ ਕਰਾਉਣਾ ਹੈ ਜਾਂ ਫੈਮਿਲੀ ਵੀ ਆ।
ਉਹੀ ਤਾਂ ਚੱਕਰ, ਇਹੀ ਤਾਂ ਚੱਕਰ, ਜਾਂ ਕੁਛ ਲੈ ਕੇ ਨਿਕਲਦਾ ਬੰਦਾ, ਜਦੋਂ ਫਿਰ ਜੇ ਲੈ ਕੇ ਨਿਕਲਦਾ ਫਿਰ ਚਾਂਦੀ ਵੀ ਚਾਂਦੀ ਹੁੰਦੀ ਬੰਦੇ, ਫਿਰ ਤਾਂ ਚਾਂਦੀ ਵੀ ਚਾਂਦੀ, ਫਿਰ ਤਾਂ ਜੋ ਮਰਜ਼ੀ ਕਰ ਲਓ, ਭਾਵੇਂ ਵਿਆਹ 50 ਸਾਲ ਦੀ ਉਮਰ 'ਚ ਕਰ ਲਓ, ਕਿਉਂਕਿ ਸਭ ਪੈਸੇ ਨੂੰ ਸਲਾਮ ਅੱਜ ਦੇ ਟਾਈਮ 'ਚ ਉਹ ਗੱਲ ਹੈ।
ਹੂੰ ਹੂੰ। ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਹੂੰ। ਬਿਲਕੁਲ।
ਅਤੇ ਇੰਡਸਟਰੀ ਇਹੀ ਹੈ, ਇੱਕ ਹਨੇਰੇ ਵਾਲਾ ਹਿਸਾਬ ਹੈ, ਇੱਕ ਤਰਫ ਰੋਸ਼ਨੀ ਤੇ ਇੱਕ ਤਰਫ ਹਨੇਰਾ, ਜਿਹੜੇ ਪਾਸੇ ਬੰਦਾ ਵੜ ਗਿਆ ਉਹ ਪਾਸੇ ਰਹਿ ਜਾਂਦਾ ਬੰਦਾ।
ਹੂੰ
ਇਸ ਲਈ ਆਪਦਾ ਬੀ ਕੇਅਰਫੁਲ ਹੋ ਕੇ ਚੱਲੋ, ਕਿਉਂਕਿ ਸਾਰਾ ਕੁਛ ਦੇਖ ਕੇ ਚੱਲੋ, ਫੈਮਿਲੀ ਵੀ ਦੇਖੋ ਅਤੇ ਆਪਦਾ ਕਰੀਅਰ ਵੀ ਦੇਖਣਾ ਜ਼ਰੂਰੀ, ਕਿਉਂਕਿ ਹਰ ਬੰਦੇ ਨੂੰ ਹੱਕ ਹੈ, ਹਰ ਬੰਦੇ ਨੂੰ ਹੱਕ ਹੈ, ਕਿਉਂਕਿ ਹਰ ਬੰਦੇ ਨੂੰ ਆਪਦੀ ਫੀਲਡ 'ਚ ਕਿਸੇ ਨੇ ਐਕਟਰ ਬਣਨਾ, ਕਿਸੇ ਨੇ IPS ਅਫਸਰ ਬਣਨਾ, ਕਿਸੇ ਨੇ ਕੀ ਬਣਨਾ, ਕਿਸੇ ਨੇ ਹਰ ਇੱਕ ਇਨਸਾਨ ਬਣੇ, ਪਰ ਆਪਦਾ ਬੀ ਕੇਅਰਫੁਲ ਹੋ ਕੇ ਚੱਲੇ, ਕਿਉਂਕਿ ਅੱਜ ਦੀ ਲਾਈਨ 'ਚ ਜਿੰਨਾ ਬੰਦਾ, ਕਿਉਂਕਿ ਉਮਰ ਹੈਗੀ ਅੱਜ ਦੀ ਲਾਈਨ 'ਚ ਥੋੜ੍ਹੀ, ਉਸ ਹਿਸਾਬ ਨਾਲ ਤਾਂ ਚੱਲੋ।
ਹੂੰ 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 ਹੂੰ। ਬਿਲਕੁਲ ਬਿਲਕੁਲ। ਹੂੰ ਹੂੰ।
ਮੇਰਾ ਕਹਿਣਾ ਆਹੀ ਹੈ ਸਾਰਿਆਂ ਨੂੰ।
ਓਕੇ ਓਕੇ ਓਕੇ। ਮੈਂ ਸਨੀ ਭਾਈ ਨੂੰ ਕਹੂੰਗਾ ਆਪਣੀ ਥੋੜ੍ਹੀ ਇੰਟਰੋਡਕਸ਼ਨ ਦਿਓ ਅਤੇ ਥੋੜ੍ਹਾ ਆਪਣੇ ਬਾਰੇ ਦੱਸੋ ਵੀ ਕੀ ਕਰਦੇ ਪਏ ਅੱਜ ਕੱਲ੍ਹ।
ਹਾਂਜੀ। ਅੱਜ ਕੱਲ੍ਹ ਬਸ ਕੁਛ ਨਹੀਂ, ਭਾਜੀ ਨਾਲ ਹੀ ਹੁੰਦੇ ਜੀ।
ਓਕੇ।
ਹਾਂਜੀ, ਭਾਜੀ ਨਾਲ ਸ਼ੂਟ ਚੱਲ ਰਹੇ ਆ, ਵਧੀਆ ਚੱਲ ਰਹੇ, ਮੂਵੀਆਂ ਚੱਲ ਰਹੀਆਂ।
ਅਤੇ ਬਸ ਨਾਲ ਨਾਲ ਭਾਜੀ ਦੇ ਪ੍ਰੋਜੈਕਟ ਕਰੀ ਜਾਂਦੇ ਜੀ।
ਓਕੇ ਓਕੇ। ਤੁਸੀਂ ਭਾਜੀ ਕਿਵੇਂ ਵੇਖਦੇ ਹੋ ਇੰਡਸਟਰੀ ਲਾਈਨ ਨੂੰ?
ਹਾਂ, ਪੰਜਾਬੀ ਇੰਡਸਟਰੀ ਦੇ ਵਿੱਚ ਮੈਂ ਇੱਕ ਚੀਜ਼ ਨੋਟ ਕੀਤੀ, ਹਾਂ, ਨਵੇਂ ਮੁੰਡੇ ਆਉਂਦੇ ਨੇ ਜੋ ਕਿ ਵਿਲਨ ਦਾ ਕਰੈਕਟਰ ਕਹਿੰਦਾ ਵਾਲ ਵਾਲ ਵੱਡੇ ਰੱਖ ਲੈਂਦੇ ਨੇ।
ਹੂੰ ਹੂੰ ਹੂੰ
ਚਲੋ ਸ਼ੁਰੂਆਤ ਦੇ ਵਿੱਚ ਅਸੀਂ ਵੀ ਰੱਖੇ ਆ, ਪਰ ਜਦੋਂ ਇਸ ਚੀਜ਼ ਦਾ ਪਤਾ ਲੱਗਿਆ ਉਦੋਂ ਮੈਂ ਸਾਰਾ ਕੁਛ ਛੱਡਤਾ।
ਹੂੰ।
ਵਾਲ ਵੱਡੇ ਰੱਖਣ ਨਾਲ ਹਮੇਸ਼ਾ ਵਿਲਨ ਨਹੀਂ ਬਣਦਾ ਕੋਈ।
ਓਕੇ।
ਬੰਦੇ ਦੇ ਵਿੱਚ ਇੱਕ ਆਪਣਾ ਐਕਟ ਹੋਣਾ ਚਾਹੀਦਾ।
ਹਾਂ।
ਇੱਥੇ ਜਿੰਨੇ ਦੇਖੇ ਨੇ ਮੈਂ ਵਾਲ ਵੱਡੇ ਰੱਖ ਲਏ, ਉਹ ਕਹਿ ਦਿੰਦੇ ਨੇ ਵਿਲਨ ਆ ਅਸੀਂ। ਉਹ ਮੁੰਡੇ ਜੂਨੀਅਰ ਮੁੰਡੇ ਜਿੰਨੇ ਆਉਂਦੇ ਨੇ, ਮੈਂ ਚਾਹੁੰਦਾ ਗਾ ਚਲੋ ਜੂਨੀਅਰ ਆਉਂਦੇ ਨੇ, ਉਹ ਵੀ ਜੂਨੀਅਰ ਨਿਕਲਣ ਇੱਕ ਪਾਸੇ,
ਹੂੰ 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 ਹੂੰ, ਬਿਲਕੁਲ।
ਪਰ ਉਹ ਹਮੇਸ਼ਾ ਉਹ ਵੀ ਬਸ ਉਹ ਵੱਡੇ ਵਾਲ ਰੱਖ ਲਏ, ਵਿਲਨ ਬਣ ਗਏ ਆ, ਬਸ ਉਹ ਉਨੇ ਦਾਇਰੇ ਦੇ ਵਿੱਚ ਸੀਮਿਤ ਰਹਿ ਜਾਂਦੇ ਨੇ।
ਹਾਂ, ਮੈਂ ਚਾਹੁੰਦਾ ਭਾਈ ਤੁਸੀਂ ਥੋੜ੍ਹਾ ਡਿਟੇਲ ਦੱਸੋ ਵੀ ਜੂਨੀਅਰ ਸੀਨੀਅਰ ਇਹ ਕੀ ਚੀਜ਼ ਆ, ਬਹੁਤ ਸਾਰੇ ਲੋਕਾਂ ਨੂੰ ਪਤਾ ਨਹੀਂ ਇਹਨਾਂ ਚੀਜ਼ਾਂ ਬਾਰੇ।
ਜੇ ਆਪਾਂ ਕਿਸੇ ਕੋਲ ਮਿਸਤਰੀ ਦਾ ਕੰਮ ਸਿੱਖਦੇ ਹਾਂ, ਉਹਦੇ ਕੋਲ ਪਹਿਲਾਂ ਦਿਹਾੜੀ ਕਰਾਂਗੇ।
ਹੂੰ। ਓਕੇ।
ਪਹਿਲਾਂ ਆਪਾਂ ਨੂੰ ਉਸ ਚੀਜ਼ ਦੀ ਨੌਲੇਜ ਹੋਣੀ ਚਾਹੀਦੀ ਵੀ ਇਹ ਰੇਤਾ, ਇਹ ਬਜਰੀ ਆ, ਕਹੀ ਆ।
ਹੂੰ।